ਵੀ ਸਕੂਲ ਆਵੇ, ਉਹਨੂੰ ਡਰ ਲੱਗਦਾ ਹੀ ਹੈ ਕਿ ਕਿਹੋ ਜਿਹੇ ਟੀਚਰ ਹੋਣਗੇ, ਕਿਹੋ ਜਿਹੇ ਮੁੱਖ ਅਧਿਆਪਕ ਹੋਣਗੇ। ਮੈਂ ਪਹਿਲੀ ਵਾਰੀ ਇੱਥੇ ਆਇਆ ਤੇ ਡਰ ਰਿਹਾ ਸੀ, ਪਰ ਇੱਥੇ ਜ਼ਿਆਦਾ ਗਾਣਾ ਗਾਉਣੇ ਵਾਲੇ ਲੋਕ ਜ਼ਿਆਦੇ ਹੈ ਕਿ ਮੈਂ ਵੀ ਇੱਕ ਗਾਣਾ ਲਿਖਿਆ ਸੀ ਅੱਜ ਤੋਂ 45 ਕੁ ਸਾਲ ਪਹਿਲੇ।
ਵਾਹ।
ਮੇਰਾ ਵਿਆਹ ਹੋਇਆ ਸੀ ਨਵਾਂ ਨਵਾਂ, ਪਹਿਲੀ ਵਾਰੀ ਮੈਂ ਗਾਣਾ ਲਿਖਿਆ ਔਰ ਉਹ ਵੀ ਰਿਐਲਿਟੀ 'ਚ। ਕੁਛ ਮੇਰੀ ਏਜ ਦੇ ਜਾਂ ਥੋੜ੍ਹੇ ਬਹੁਤੇ ਵੱਧ ਘੱਟ ਥੋੜ੍ਹੇ ਜਿਹੇ ਉਹ ਵੀ, ਉਹਨਾਂ ਨਾਲ ਵੀ ਇਹ ਗੱਲ ਬੀਤੀ ਹੋਏਗੀ। ਉਦੋਂ ਮੋਬਾਈਲ ਫੋਨ ਹੁੰਦੇ ਨਹੀਂ ਸੀ, ਲੈਂਡਲਾਈਨ ਵੀ ਜਿਹੜੇ ਸੀਗੇ ਉਹ ਕਿਸੇ ਕਿਸੇ ਕੋਲ ਹੁੰਦੇ ਸੀ, ਸਾਡੇ ਘਰ ਵੀ ਨਹੀਂ ਸੀਗਾ। ਮੇਰੀ ਮਿਸਿਸ ਜਿਹੜੀ ਸੀਗੀ ਉਹ ਆਪਣੇ ਪੇਕੇ ਘਰ ਚਲੀ ਗਈ। ਜਦੋਂ ਕਹਿ ਕੇ ਗਈ ਸੀ ਮੁੜ ਕੇ ਨਹੀਂ ਆਈ। ਕਾਫੀ ਦਿਨ ਮੈਂ ਉਡੀਕਦਾ ਰਿਹਾ ਵੀ ਹੁਣ ਆਉਂਦੀ ਹੈ, ਕੱਲ੍ਹ ਨੂੰ ਆ ਜਾਊਗੀ, ਪਰਸੋਂ ਵੀ, ਵਾਅਦਾ ਕਰਕੇ ਮਤਲਬ ਕਹਿਣ ਦਾ ਆਈ ਨਹੀਂ। ਸੋ ਉਹਦੇ ਤੇ ਮੈਂ ਲਿਖਿਆ ਸੀ ਚਾਰ ਕੁ ਲਾਈਨਾਂ ਉਦੋਂ ਦੀਆਂ ਹੀ।
ਜੀ।
ਗਾਣੇ ਦੇ ਬੋਲ ਹੈ, ਪਿੰਡ ਪੇਕਿਆਂ ਦੇ ਜਾ ਕੇ ਮੁਟਿਆਰੇ, ਆਉਣ ਦਾ ਕਰਾਰ ਭੁੱਲ ਗਈ। ਇਹ ਇਹਦੇ ਵਰਡ ਹੈ। ਮੈਨੂੰ ਗਾਣਾ ਨਹੀਂ ਆਉਂਦਾ, ਇਹ ਤਾਂ ਇਹ ਹੈ ਕਿ ਕਾਫੀ ਗਾਉਣੇ ਵਾਲੇ ਆ, ਮੇਰਾ ਇਹਦੇ 'ਚ ਖੁੱਭ ਜਾਏਗਾ ਕਿ ਚਾਹੇ ਜਿਹੋ ਜਿਹਾ ਮਰਜ਼ੀ ਗਾ ਲਾ। ਕਿਉਂ ਜੀ ਕਾਹਲੋਂ ਸਾਹਿਬ?
ਠੀਕ ਹੈ, ਵਧੀਆ।
ਪਿੰਡ ਪੇਕਿਆਂ ਦੇ ਜਾ ਕੇ ਮੁਟਿਆਰੇ, ਆਉਣ ਦਾ ਕਰਾਰ ਭੁੱਲ ਗਈ। ਪਿੰਡ ਪੇਕਿਆਂ ਦੇ ਜਾ ਕੇ ਮੁਟਿਆਰੇ, ਆਉਣ ਦਾ ਕਰਾਰ ਭੁੱਲ ਗਈ। ਬੁਰੀ ਬੀਤਦੀ ਹੈ ਪਿੱਛੋਂ, ਬੁਰੀ ਬੀਤਦੀ ਹੈ ਪਿੱਛੋਂ ਫੱਕਰਾਂ ਦੇ ਨਾਲ ਨੀ। ਬੁਰੀ ਬੀਤਦੀ ਹੈ ਪਿੱਛੋਂ ਫੱਕਰਾਂ ਦੇ ਨਾਲ ਨੀ। ਇੱਕ ਇੱਕ ਦਿਨ ਜਾਪੇ ਮੈਨੂੰ ਪੂਰਾ ਸਾਲ ਨੀ। ਇੱਕ ਇੱਕ ਦਿਨ ਜਾਪੇ ਮੈਨੂੰ ਪੂਰਾ ਸਾਲ ਨੀ। ਰਿਐਲਿਟੀ ਹੈ। ਵੱਢੀ ਦਿੱਤੀ ਕਾਵਾਂ ਨੂੰ, ਰਿਸ਼ਵਤ ਦਿੱਤੀ ਕਾਵਾਂ ਨੂੰ, ਵੱਢੀ ਦਿੱਤੀ ਕਾਵਾਂ ਨੂੰ, ਖੁਆਈਆਂ ਬਹੁਤ ਚੂਰੀਆਂ। ਵੱਢੀ ਦਿੱਤੀ ਕਾਵਾਂ ਨੂੰ, ਖੁਆਈਆਂ ਬਹੁਤ ਚੂਰੀਆਂ। ਮਨ ਦੀਆਂ ਮੁਰਾਦਾਂ ਫਿਰ ਵੀ ਹੋਈਆਂ ਨਾ ਪੂਰੀਆਂ। ਮਨ ਦੀਆਂ ਮੁਰਾਦਾਂ ਫਿਰ ਵੀ ਹੋਈਆਂ ਨਾ ਪੂਰੀਆਂ।
ਦੇਵੀ ਦੇਵਤਾ ਚਿਤਾਰੇ ਭਾਰੇ ਭਾਰੇ, ਸਾਰੇ ਦੇਵੀ ਦੇਵਤਿਆਂ ਨੂੰ ਵੀ ਚਿਤਾ ਲਿਆ। ਦੇਵੀ ਦੇਵਤੇ ਚਿਤਾਰੇ ਭਾਰੇ ਭਾਰੇ, ਆਉਣ ਦਾ ਕਰਾਰ ਭੁੱਲ ਗਈ। ਪਿੰਡ ਪੇਕਿਆਂ ਦੇ ਜਾ ਕੇ ਮੁਟਿਆਰੇ, ਆਉਣ ਦਾ ਕਰਾਰ ਭੁੱਲ ਗਈ। ਸਾਰਾ ਦਿਨ ਤੇਰੀਆਂ ਉਡੀਕਾਂ 'ਚ ਗੁਜ਼ਾਰ ਕੇ, ਸਾਰਾ ਦਿਨ ਤੇਰੀਆਂ ਉਡੀਕਾਂ 'ਚ ਗੁਜ਼ਾਰ ਕੇ, ਚੋਰੀ ਛੱਪੇ ਕੰਧਾਂ ਤੇ ਲਕੀਰਾਂ ਮਾਰ ਮਾਰ ਕੇ, ਚੋਰੀ ਛੱਪੇ ਕੰਧਾਂ ਤੇ, ਕਿੰਨੇ ਦਿਨ ਹੋ ਗਏ ਗਈ ਨੂੰ, ਚੋਰੀ ਛੱਪੇ ਕੰਧਾਂ ਤੇ ਲਕੀਰਾਂ ਮਾਰ ਮਾਰ ਕੇ, ਗੇੜੇ ਬੱਸਾਂ ਦੇ ਅੱਡੇ ਦੇ ਬੜੇ ਮਾਰੇ, ਆਉਣ ਦਾ ਕਰਾਰ ਭੁੱਲ ਗਈ। ਪਿੰਡ ਪੇਕਿਆਂ ਦੇ ਜਾ ਕੇ ਮੁਟਿਆਰੇ, ਆਉਣ ਦਾ ਕਰਾਰ ਭੁੱਲ ਗਈ। ਪਿੰਡ ਪੇਕਿਆਂ ਦੇ ਜਾ ਕੇ ਮੁਟਿਆਰੇ, ਆਉਣ ਦਾ ਕਰਾਰ ਭੁੱਲ ਗਈ। Thank you very much.
ਬਹੁਤ ਖੂਬ, ਬਹੁਤ ਅੱਛਾ, ਬਹੁਤ ਅੱਛਾ ਜੀ।